4 ਅਤੇ 6 ਸਾਲ ਦੀਆਂ ਦੋ ਮਾਸੂਮ ਬੱਚੀਆਂ ਜੋ ਕਿ ਆਪਣੇ ਘਰ ਦੇ ਅੰਦਰ ਸੀ, ਪਰ ਉੱਥੇ ਡਰੀਆਂ ਹੋਈਆਂ, ਘਬਰਾਈਆਂ ਹੋਈਆਂ ਤੇ ਭੁੱਖੀਆਂ ਸਨ। ਕਦੇ ਉਹ ਭੱਜ ਕੇ ਦਰਵਾਜ਼ੇ ਦੇ ਕੋਲ ਆਉਂਦੀਆਂ ਤੇ ਕਦੇ ਅੰਦਰ ਪਈ ਹੋਈ ਮਾਂ ਨੂੰ ਉਠਾਉਂਦੀਆਂ। 2 ਦਿਨ ਤੱਕ ਇਹ ਭੁੱਖੀਆਂ ਪਿਆਸੀਆਂ ਰਹੀਆਂ। ਉਹ ਮਾਂ ਜੋ ਕਿ ਜ਼ਮੀਨ ਦੇ ਉੱਪਰ ਗਿਰੀ ਹੋਈ ਸੀ, ਮਰ ਚੁੱਕੀ ਸੀ, ਉਸ ਦੇ ਨਾਲ ਹੀ ਚਿੰਬੜ ਜਾਂਦੀਆਂ ਅਤੇ ਕਦੇ ਉਸ ਨੂੰ ਕਹਿੰਦੀਆਂ ਕਿ ਸਾਨੂੰ ਭੁੱਖ ਲੱਗੀ ਹੋਈ ਹੈ। ਦਰਵਾਜ਼ੇ ਦੇ ਕੋਲ ਆ ਕੇ ਵੀ ਉਹ ਦੇਖਦੀਆਂ, ਪਰ ਕੋਈ ਵੀ ਅੰਦਰ ਕਿਵੇਂ ਆ ਸਕਦਾ ਸੀ, ਕਿਉਂਕਿ ਅੰਦਰੋਂ ਦਰਵਾਜ਼ਾ ਬੰਦ ਸੀ। ਇਹੋ ਜਿਹੇ ਹਾਲਾਤਾਂ ਦੇ ਵਿੱਚ ਇੱਕ ਮਹਿਲਾ ਡਾਕਟਰ ਦੀ ਮ੍ਰਿਤਕ ਦੇਹ ਮਿਲੀ ਹੈ, ਜਿਸ ਤੋਂ ਬਾਅਦ ਸਮਝ ਨਹੀਂ ਲੱਗ ਪਾ ਰਹੀ ਕਿ ਇਸ ਘਰ ਦੇ ਅੰਦਰ ਹੋਇਆ ਕੀ। ਦੋ ਬੱਚਿਆਂ ਦੇ ਨਾਲ ਰਹਿੰਦੀ ਇਹ ਮਾਂ ਜੋ ਕਿ ਡਾਕਟਰ ਸੀ ਪੇਸ਼ੇ ਤੋਂ, ਮਲੇਰਕੋਟਲਾ ਤੋਂ ਹੀ ਖਬਰ ਦਾ ਪਤਾ ਲੱਗਿਆ ਕਿ ਘਰ ਦੇ ਅੰਦਰ ਰਹਿ ਰਹੀ ਔਰਤ ਦੇ ਨਾਲ ਕੁਝ ਗਲਤ ਹੋਇਆ ਤੇ ਉਸ ਦੀ ਜਾਨ ਚਲੀ ਗਈ। ਆਪਣੀ ਮਾਸੂਮ ਧੀਆਂ ਦੇ ਨਾਲ ਉਹ ਘਰ ਦੇ ਵਿੱਚ ਰਹਿੰਦੀ ਸੀ ਅਤੇ ਉਹ ਬੱਚੀਆਂ 2 ਦਿਨ ਤੱਕ ਇਸ ਹਾਲਾਤਾਂ ਦੇ ਵਿੱਚ ਘਰ ਦੇ ਵਿੱਚ ਰਹੀਆਂ ਹੋਣਗੀਆਂ ਬਿਨਾਂ ਕੁਝ ਖਾਏ, ਕਿਉਂਕਿ ਉਮਰ ਵੀ ਛੋਟੀ ਸੀ ਅਤੇ ਉਹ ਕੁਝ ਕਰ ਵੀ ਨਹੀਂ ਸਕਦੀਆਂ ਸਨ। ਨਾ ਤਾਂ ਕਿਸੇ ਨੂੰ ਜਾਣਕਾਰੀ ਦੇ ਸਕਦੀਆਂ ਸੀ ਅਤੇ ਨਾ ਹੀ ਕਿਸੇ ਨੂੰ ਦੱਸ ਸਕਦੀਆਂ ਸੀ ਕਿ ਘਰ ਦੇ ਵਿੱਚ ਮਾਂ ਬੇਸੁੱਧ ਹਾਲਤ ਦੇ ਵਿੱਚ ਪਈ। ਜਦੋਂ ਘਰ ਦੇ ਵਿੱਚੋਂ ਬਦਬੂ ਆਣੀ ਸ਼ੁਰੂ ਹੁੰਦੀ ਹੈ ਤਾਂ ਆਸੇ-ਪਾਸੇ ਦੇ ਲੋਕ ਆ ਕੇ ਦੇਖਦੇ ਨੇ ਕਿ ਜ਼ਰੂਰ ਕੋਈ ਗੜਬੜ ਹੈ ਅਤੇ ਨਾਲ ਹੀ ਕੁਝ ਹੋਮ ਡਿਲੀਵਰੀ ਵਾਲੇ ਵੀ ਲੋਕਾਂ ਦੇ ਵੱਲੋਂ ਦੇਖੇ ਗਏ ਸੀ ਕਿ ਆਏ ਅਤੇ ਵਾਪਸ ਮੁੜ ਗਏ, ਕਿਉਂਕਿ ਦਰਵਾਜ਼ਾ ਬੰਦ ਸੀ। 3 ਦਿਨ ਤੋਂ ਘਰ ਤੋਂ ਬਾਹਰ ਕੋਈ ਨਹੀਂ ਨਿਕਲਿਆ। ਇਸ ਘਰ ਦੇ ਵਿੱਚ ਇਹ ਮਹਿਲਾ ਡਾਕਟਰ ਅਤੇ ਇਸ ਦੀ ਦੋ ਮਾਸੂਮ ਬੱਚੀਆਂ ਹੀ ਰਹਿੰਦੀਆਂ ਸਨ। ਜਦੋਂ ਗੁਆਂਢੀਆਂ ਦੇ ਵੱਲੋਂ ਅੰਦਰ ਝਾਕ ਕੇ ਦੇਖਿਆ ਗਿਆ ਤਾਂ ਉੱਥੇ ਛੋਟੀ ਜਿਹੀ ਬੱਚੀ ਖੜੀ ਸੀ, ਜਿਸ ਨੂੰ ਕਿਹਾ ਗਿਆ ਕਿ ਦਰਵਾਜ਼ਾ ਖੋਲ੍ਹੋ ਅਤੇ ਆਪਣੀ ਮਾਂ ਨੂੰ ਬੁਲਾਵੋ। ਇਹ ਸੁਣਦੇ ਹੋਏ ਉਹ ਅੰਦਰ ਭੱਜ ਕੇ ਮਾਂ ਦੇ ਕੋਲ ਤਾਂ ਚਲੀ ਗਈ, ਪਰ ਉਹ ਕਿਵੇਂ ਦੱਸ ਸਕਦੀ ਸੀ ਕਿ ਮਾਂ ਕਿਵੇਂ ਪਈ ਹੈ ਅਤੇ ਉਹ ਦਰਵਾਜ਼ਾ ਤੱਕ ਨਹੀਂ ਖੋਲ੍ਹ ਸਕਦੀ। ਇਸ ਤੋਂ ਬਾਅਦ ਆਂਢ ਗੁਆਂਢ ਦੇ ਵਿੱਚ ਰਹਿੰਦੇ ਲੋਕਾਂ ਨੇ ਪੁਲਿਸ ਦੀ ਮਦਦ ਦੇ ਨਾਲ ਦਰਵਾਜ਼ਾ ਤੋੜਿਆ ਅਤੇ ਅੰਦਰ ਜਾ ਕੇ ਦੇਖਿਆ ਕਿ ਕਿਸ ਤਰ੍ਹਾਂ ਦੇ ਨਾਲ ਮਹਿਲਾ ਦੀ ਜਾਨ ਜਾ ਚੁੱਕੀ ਹੈ। ਬੱਚੇ 2 ਦਿਨ ਤੋਂ ਭੁੱਖੇ ਪਿਆਸੇ ਘਰ ਦੇ ਅੰਦਰ ਬੰਦ ਸੀ। 4 ਅਤੇ 6 ਸਾਲ ਦੀ ਇਹ ਮਾਸੂਮ ਬੱਚੀਆਂ, ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਕਿ ਉਹਨਾਂ ਦੀ ਮਾਂ ਇਸ ਦੁਨੀਆ ਤੋਂ ਚਲੀ ਗਈ ਹੈ ਤੇ ਉਸੇ ਦੇ ਨਾਲ ਮਰੀ ਹੋਈ ਮਾਂ ਦੇ ਨਾਲ ਲਿਪਟ ਕੇ ਇਹ ਬੱਚੀਆਂ ਚਿੰਬੜ ਕੇ ਸੌਂਦੀਆਂ ਰਹੀਆਂ, ਉਹਨਾਂ ਤੋਂ ਭੁੱਖ ਲੱਗਣ ਤੇ ਚੀਜ਼ ਮੰਗਦੀਆਂ ਰਹੀਆਂ ਅਤੇ ਹਾਲਾਤ ਇੰਨੇ ਸਮੇਂ ਬਾਅਦ ਪਤਾ ਲੱਗੇ ਜਦੋਂ ਗੁਆਂਢੀਆਂ ਨੇ ਘਰ ਦੇ ਅੰਦਰੋਂ ਬਦਬੂ ਆਉਣ ਦੀ ਗੱਲ ਕੀਤੀ। ਦਰਅਸਲ ਇਸ ਔਰਤ ਦਾ ਪਤੀ ਕੁਝ ਸਮਾਂ ਪਹਿਲਾਂ ਹੀ ਇਸ ਨੂੰ ਛੱਡ ਕੇ ਜਾ ਚੁੱਕਿਆ। ਕਲਕੱਤਾ ਵਿਖੇ ਉਸ ਦਾ ਪਤੀ ਰਹਿੰਦਾ ਹੈ ਅਤੇ ਘਰ ਦੇ ਵਿੱਚ ਮਾਸੂਮ ਬੱਚੇ ਆਪਣੀ ਮਾਂ ਦੇ ਹੀ ਸਹਾਰੇ ਤੇ ਸੀ ਤੇ ਅੱਜ ਉਹ ਵੀ ਦੁਨੀਆ ਤੋਂ ਚਲੀ ਗਈ। ਇਸ ਪੂਰੀ ਘਟਨਾ ਤੋਂ ਬਾਅਦ ਕੀ ਕੁਝ ਸਾਹਮਣੇ ਆਇਆ ਹੈ, ਪੁਲਿਸ ਨੇ ਕੀ ਕਾਰਵਾਈ ਕਰਨੀ ਹੈ, ਜਾਣਦੇ ਹਾਂ।
ਮੁਹੰਮਦ ਸੁਲੇਮਾਨ।
ਤੇ ਜਿਹੜੀ ਡੈੱਡ ਬੋਡੀ ਮਿਲੀ ਹੈ ਤੁਹਾਡੇ ਘਰ, ਆਪਣੇ ਤੁਹਾਡੇ ਘਰ ਤੋਂ, ਕੀ ਨਾਂ ਇਹਨਾਂ ਦਾ?
ਮੇਰਾ ਨਾਮ ਚੰਦਰਮਾ ਚੌਧਰੀ ਜੀ।
ਤੁਹਾਡੇ ਕੋਲ ਇਹ ਕਿਰਾਏਦਾਰ ਰਹਿੰਦੇ ਸੀ?
ਹਾਂਜੀ, ਹਾਂਜੀ, ਕਿਰਾਏ ਇਹ ਤਕਰੀਬਨ 3 ਸਾਲ ਹੋਣ ਵਾਲੇ ਨੇ।
ਕਦੋਂ ਤੋਂ ਰਹਿੰਦੇ ਸੀ? ਅੱਛਾ।
ਸਾਲ ਸਾਲ ਦਾ ਐਗਰੀਮੈਂਟ ਕਰ ਦਿੰਦੀ ਸੀ, 11 ਮਹੀਨਿਆਂ ਦਾ।
ਕੌਣ ਕੌਣ ਰਹਿੰਦੇ ਸੀ ਘਰੇ?
ਘਰੇ ਦੋ ਬੱਚੇ ਤੇ ਇੱਕ ਇਹ ਆਪ ਸੀ ਜੀ।
ਹਸਬੈਂਡ?
ਹਸਬੈਂਡ 1 ਸਾਲ ਪਹਿਲਾਂ ਕੋਈ ਝਗੜਾ ਹੋਣ ਤੋਂ ਬਾਅਦ ਚਲਿਆ ਗਿਆ ਸੀ।
ਬਸ ਫਿਰ ਉਹ ਕਲਕੱਤੇ ਦਾ ਸੀਗਾ। ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਹੁਣ ਆਪ ਰਹਿੰਦੇ ਸੀ।
ਕੀ ਗੱਲ ਹੋਈ ਹੈ, ਮਤਲਬ ਡੈਡ ਕਿਸ ਤਰ੍ਹਾਂ ਹੋਈ ਡੈਥ ਦੀ?
ਇਹ ਤਾਂ ਪਤਾ ਨਹੀਂ ਜੀ, 3 ਦਿਨਾਂ ਤੋਂ ਬਾਹਰ ਨਹੀਂ ਨਿਕਲੇ ਤੇ ਬੱਚੇ, ਨਾ ਬੱਚੇ ਨਾ ਆਪ। ਵੀ ਡਿਲੀਵਰੀ ਵਾਲੇ ਆਉਂਦੇ ਸੀਗੇ ਫੂਡ ਫਾਟ ਲੈ ਕੇ ਤੇ ਉਸ ਤੋਂ ਬਾਅਦ ਦੇ ਵਿੱਚ ਵਾਪਸ ਮੁੜ ਜਾਂਦੇ ਸੀਗੇ ਫੋਨ ਫਾਨ ਕਰਕੇ। ਫਿਰ ਅੱਜ ਸਵੇਰੇ ਸਾਨੂੰ ਜਾਣੀ ਕਿ ਅਹਿਸਾਸ ਹੋਇਆ ਵੀ 3 ਦਿਨ ਤੋਂ ਜਿਹੜੀ ਬਾਹਰ ਨਹੀਂ ਨਿਕਲੀ ਤੇ ਕੋਈ ਨਾ ਕੋਈ ਚੱਕਰ ਹੋ ਸਕਦਾ, ਵੀ ਆਪਾਂ ਚਲੋ ਗੁਆਂਢੀ ਹੋਣ ਦੇ ਨਾਤੇ ਚੈੱਕ ਕਰੀਏ। ਫਿਰ ਜਦ ਦੇਖਿਆ ਅਸੀਂ ਤਾਂ ਬੱਚੇ ਅੰਦਰ ਫਿਰਦਾ ਸੀ ਇੱਕ ਬੱਚਾ, ਜਦ ਖੜਕਾਇਆ ਗੇਟ ਤੇ ਬਾਕੀ ਹਨੇਰਾ ਸੀਗਾ, ਸਮੈਲ ਆਉਂਦੀ ਸੀਗੀ। ਫਿਰ ਮੈਂ ਆਪਣੇ ਮਹੱਲੇ ਇਲਾਕੇ ਦੇ ਜਿਹੜਾ ਐਮਸੀ ਸਾਹਿਬ ਨੇ, ਉਹਨਾਂ ਨੂੰ ਲੈ ਕੇ ਆਇਆ ਤੇ ਉਸ ਤੋਂ ਬਾਅਦ ਅਸੀਂ ਦੋਨੇ ਜਣੇ ਥਾਣੇ 'ਚ ਗਏ ਸਿਟੀ 2 'ਚ, ਫਿਰ ਮੁਲਾਜ਼ਮਾਂ ਨੂੰ ਨਾਲ ਲੈ ਕੇ ਅਸੀਂ ਗੇਟ ਤੋੜਿਆ।
ਅੱਜ ਸਾਨੂੰ ਸਵੇਰੇ ਇੱਥੋਂ ਲੋਕਲ ਐਮਸੀ ਸਾਹਿਬ ਨੇ ਇਤਲਾਹ ਦਿੱਤੀ, ਐਸਐਚਓ ਸਾਹਿਬ ਨੇ, ਵੀ ਨੂਰ ਬਸਤੀ ਕੁਟੀ ਰੋਡ ਇੱਥੇ ਇੱਕ ਘਰ 'ਚ ਲੇਡੀ ਕਿਰਾਏ ਤੇ ਆਪਣੇ ਦੋ ਬੱਚਿਆਂ ਨਾਲ ਰਹਿੰਦੀ ਸੀ, ਵੀ ਘਰ ਦੇ ਕੋਲੋਂ ਕਾਫੀ ਫਾਉਲ ਸਮੈਲ ਆ ਰਹੀ ਹੈ। ਜਿਹਦੇ ਸੰਬੰਧ 'ਚ ਮੌਕੇ ਤੇ ਐਸਐਚਓ ਸਾਹਿਬ ਤੇ ਮੈਂ ਅਸੀਂ ਮੌਕੇ ਤੇ ਆ ਕੇ ਦੇਖਿਆ। ਜਿਹੜੀ ਲੇਡੀ ਹੈ ਉਹ ਚੰਦਰਕਾ ਚੌਧਰੀ ਨਾਂ ਦੀ ਲੇਡੀ ਹੈ, ਜਿਹੜੀ ਆਪਣੀਆਂ ਦੋ ਧੀਆਂ ਨਾਲ, ਛੋਟੇ ਛੋਟੀਆਂ 3 ਤੇ 5 ਸਾਲ ਦੀ ਅਬਾਊਟ ਉਮਰ ਹੈ, ਉਹਨਾਂ ਨਾਲ ਇੱਥੇ ਕਿਰਾਏ ਤੇ ਰਹਿੰਦੀ ਸੀ। ਤੇ ਇਹ ਜਿਹੜੀ ਲੇਡੀ ਹੈ, ਇਹ ਜੋ ਪਤਾ ਲੱਗ ਰਿਹਾ ਵੀ ਸਾਈਕੈਟ੍ਰਿਕ ਜਿਵੇਂ ਦਵਾਈਆਂ ਦੇ ਤੁਸੀਂ ਦੇਖਿਆ ਜਿਵੇਂ ਹਸਪੀਟਲ ਖੁੱਲੇ ਹੋਏ ਅੱਜ ਕੱਲ੍ਹ ਨਸ਼ਾ ਛਡਾਊ ਕੇਂਦਰਾਂ 'ਚ ਹੋਰ, ਉੱਥੇ ਇਹ ਪਹਿਲਾਂ ਖੰਨੇ ਕਿਤੇ ਕੰਮ ਕਰਦੀ ਸੀ। ਉੱਥੋਂ ਇਹ 2 ਮਹੀਨੇ ਦੀ ਅੱਜ ਕੱਲ੍ਹ ਉੱਥੋਂ ਹਟੀ ਹੋਈ ਹੈ ਤੇ ਇਹਦੇ ਡਿਲੀਵਰੀ ਬੁਆਏ ਇਹਦੇ ਘਰੇ ਕੋਈ ਜਿਹੜਾ ਖਾਣ ਪੀਣ ਨੂੰ ਦੇ ਕੇ ਜਾਂਦੇ ਆ। ਹੁਣ ਤੱਕ ਜਿਹੜੇ ਹਾਲਾਤ ਨੇ, ਬਾਡੀ ਦੀ ਜਿਹੜੀ ਜ਼ਿਆਦਾ ਬਾਡੀ ਹੈ ਉਹ ਹੋਈ ਹੋਈ ਹੈ, ਖਰਾਬ ਹੋਈ ਹੋਈ ਹੈ, ਜਿਹਦੇ ਕਰਕੇ ਬਿਲਕੁਲ ਚੰਗੀ ਤਰ੍ਹਾਂ ਕਲੀਅਰ ਨਹੀਂ ਹੋ ਰਿਹਾ। ਅਸੀਂ ਇਹਨੂੰ ਡੈੱਡ ਬਾਡੀ ਨੂੰ ਹੁਣ ਪਹਿਲਾਂ ਸਿਵਲ ਹਸਪੀਟਲ ਮੋਰਚਰੀ 'ਚ ਇਹਨੂੰ ਕਰਾ ਰਹੇ ਹਾਂ, ਟ੍ਰਾਂਸਫਰ ਕਰਾ ਕੇ ਉੱਥੇ ਫਿਰ ਇਹਨੂੰ ਚੰਗੀ ਤਰ੍ਹਾਂ ਇਹਨੂੰ ਵਾਸ਼ ਕਰਕੇ ਜਿਹੜਾ ਹੈਗਾ ਇਹਦਾ ਬਾਡੀ ਦਾ ਮੁਲਾਜ਼ਾ ਕਰਕੇ ਦੇਖਾਂਗੇ ਕਿ ਇਹ ਜਿਹੜੀ ਡੈਥ ਹੈ ਇਹ ਨੈਚੁਰਲ ਡੈਥ ਹੈ ਜਾਂ ਅਨਨੈਚੁਰਲ ਡੈਥ ਹੈ। ਉਦੋਂ ਬਾਅਦ ਜਿਹੜੀ ਬਣਦੀ ਕਾਰਵਾਈ ਅਸੀਂ ਅਮਲ 'ਚ ਲਿਆਵਾਂਗੇ।
ਜਿਹੜੇ ਡਿਲੀਵਰੀ ਦੇ ਕੇ ਜਾਂਦੇ ਕਿਤੇ ਉਹਨਾਂ ਨਾਲ ਵੀ ਕੰਟੈਕਟ ਕੀਤਾ?
ਉਹ ਹਲੇ ਆਪਾਂ ਇਦਾਂ ਕੁਝ ਕਹਿ ਨਹੀਂ ਸਕਦੇ, ਕਿਉਂਕਿ ਫਸਟ ਆਫ ਆਲ ਅਸੀਂ ਬਾਡੀ ਦਾ ਜਦ ਤੱਕ ਪ੍ਰੋਪਰਲੀ, ਕਿਉਂਕਿ ਬਾਡੀ ਜਿਹੜੀ ਹੈਗੀ ਹੈ ਉਹ ਬਹੁਤ ਜ਼ਿਆਦਾ ਫੁੱਲੀ ਹੋਈ ਹੈ, ਬਾਡੀ ਨੇੜੇ ਕੋਈ ਖੂਨ ਖਾਨ ਨਹੀਂ ਖਿਲ ਰਿਹਾ ਹੋਇਆ, ਕੋਈ ਉਹੋ ਜਿਹੇ ਹਾਲਾਤ ਜਿਹੜੇ ਅੰਦਰ ਉਹੋ ਜਿਹੇ ਨਜ਼ਰ ਨਹੀਂ ਆ ਰਹੇ, ਕਿਉਂਕਿ ਇਹ ਅੰਦਰੋਂ ਲੌਕ ਸੀ ਕੁੰਡਾ ਤੇ ਉਹ ਜਿਹੜੇ ਸਾਰੇ ਸਰਕਮਸਟੈਂਸਿਸ ਹੈ ਉਹ ਹਲੇ ਖੁੱਲ੍ਹ ਕੇ ਗੱਲ ਬਿਆਨ ਨਹੀਂ ਕਰ ਰਹੇ। ਉਹਨਾਂ ਹਾਲਾਤਾਂ ਨੂੰ ਚੰਗੀ ਤਰ੍ਹਾਂ ਅਸੀਂ ਜਿਹੜਾ ਮੌਕਾ ਮੁਲਾਜ਼ਾ ਕਰ ਲਿਆ। ਮੌਕਾ ਮੁਲਾਜ਼ਾ ਕਰਨ ਤੋਂ ਇਹ ਗੱਲ ਆਈ ਵੀ ਬੱਚੀਆਂ ਜਿਹੜੀਆਂ ਹੈਗੀਆਂ ਉਹ ਵੀ ਅੰਦਰ ਹੀ ਸੀ, ਜਿਹੜੀਆਂ ਕਿ ਮਤਲਬ ਇੱਕ ਬੱਚੀ ਕਹਿ ਲਓ ਵੀ ਸੁੱਤੀ ਪਈ ਸੀ, ਇੱਕ ਜਿਹੜੀ ਜਾਗਦੀ ਸੀ। ਉਹਨਾਂ ਨੇ ਵੀ ਵਿਚਾਰੀਆਂ ਦਾ ਜਿਹੜਾ 3 ਦਿਨ ਦੇ ਅੰਦਰ ਰਹਿਣ ਕਰਕੇ ਉਹਨਾਂ ਨੇ ਵੀ ਜੋ ਗੰਦਮੰਦ ਜਿਹੜਾ ਜਿਵੇਂ ਅੰਦਰ ਹੋਇਆ ਹੋਇਆ, ਉਹ ਹਾਲਾਤਾਂ ਤੋਂ ਲੱਗਦਾ ਹੈ ਵੀ ਜਿਹੜੀ ਇਹਦੀ ਮੌਤ ਹੈ ਉਹਦੇ ਹਲੇ ਜਿਹੜੇ ਪ੍ਰਤੱਖ ਕਾਰਨਾਂ ਬਾਰੇ ਜਿਹੜਾ ਦੱਸਣਾ ਇਸ ਵੇਲੇ ਸੰਭਵ ਨਹੀਂ ਹੈ। ਬਾਡੀ ਨੂੰ ਪ੍ਰੋਪਰਲੀ ਮੁਲਾਜ਼ਾ ਕਰਕੇ ਸਾਰੀ ਗੱਲ ਜਿਹੜੀ ਹੈ ਤੁਹਾਡੇ ਧਿਆਨ ਚ ਲਿਆਵਾਂਗੇ।
ਮੇਰਾ ਨਾਮ ਮੁਹੰਮਦ ਸ਼ਕੀਲ ਹੈ, ਮੈਂ ਕੌਂਸਲਰ ਹਾਂ ਵਾਰਡ ਨੰਬਰ 16 ਤੋਂ ਜੀ।
ਇਹ ਜਿਹੜੀ ਤੁਹਾਡੇ ਮੁਹੱਲੇ 'ਚ ਵਾਰਡ 'ਚ ਡੈੱਡ ਬੋਡੀ ਮਿਲੀ ਹੈ ਕੁੜੀ ਦੀ, ਕੀ ਜਾਣਦੇ ਇਹਦੇ ਬਾਰੇ, ਕੌਣ ਆ ਜੀ ਇਹ?
ਇਹਦੇ ਬਾਰੇ ਜੀ ਕੋਈ ਚੰਦਰ ਚੰਦਰਮਣੀ ਕੋਈ ਇਸ ਤਰ੍ਹਾਂ ਦਾ ਨਾਮ ਦੀ ਹੈ ਲੇਡੀਜ਼, ਕੋਈ ਡਾਕਟਰ ਨਹੀਂ ਸੀ ਜਿਹੜੇ ਨਸ਼ਾ ਛੁਡਾਊ ਕੇਂਦਰ ਵਾਲਿਆਂ ਦਾ, ਉਹਨਾਂ ਦੇ ਸਿਗਨੇਚਰ ਵਗੈਰਾ ਕਰਦੀ ਸੀ। ਤੇ ਅੱਜ ਜਿਹੜਾ ਘਰ 'ਚ ਰਹਿੰਦੀ ਸੀ, ਉਹਦਾ ਮਾਲਕ ਦਾ ਮੈਨੂੰ ਫੋਨ ਆਇਆ ਵੀ ਸਾਨੂੰ ਕੋਈ 3-4 ਦਿਨਾਂ ਤੋਂ ਬਾਹਰ ਨਹੀਂ ਦਿਖ ਰਹੀ, ਵੀ ਆਨਲਾਈਨ ਜਿਹੜੇ ਸਮਾਨ ਦੇ ਕੇ ਜਾਂਦੇ ਨੇ ਉਹ ਮੁੜ ਮੁੜ ਕੇ ਜਾਈ ਜਾਂਦੇ ਨੇ। ਤੇ ਜਦੋਂ ਮੈਂ ਗਿਆ ਤੇ ਇੱਕ ਬੱਚਾ ਤਾਂ ਗੇਟ ਦੇ ਲਵੇ ਮੁੜਿਆ ਜਾਂ ਘੁੰਡੋ ਮੁੜੇ ਪਏ ਤੇ ਉਹ ਪਿਆ ਸੀਗਾ, ਤੇ ਦੂਸਰਾ ਬੱਚਾ ਖੜਾ ਸੀ। ਮੈਂ ਸ਼ੀਸ਼ੇ 'ਚ ਦੀ ਉਹਨੂੰ ਇਸ਼ਾਰਾ ਕੀਤਾ ਤੇ ਮੈਂ ਕਿਹਾ ਤੇਰੀ ਮਾਂ ਨੂੰ ਬੁਲਾ। ਉਹ ਅੰਦਰ ਨੂੰ ਮੁੜ ਭੱਜ ਕੇ ਫੇਰ ਮੁੜ ਗਈ। ਫਿਰ ਮੈਂ ਮੰਨ ਲਓ ਵੀ ਇਹੀ ਚਾਹਿਆ ਵੀ ਗੇਟ ਨਾ ਖੋਲ੍ਹਿਆ ਜਾਵੇ, ਤਾਂ ਪਹਿਲਾਂ ਮੰਨ ਲਓ ਵੀ ਪੁਲਿਸ 'ਚ ਇਤਲਾਹ ਦਿੱਤੀ ਜਾਵੇ। ਤਾਂ ਫਿਰ ਪੁਲਿਸ ਵਾਲਿਆਂ ਨੇ ਆ ਕੇ, ਐਸਐਚਓ ਸਾਹਿਬ ਨੇ ਆ ਕੇ ਮੰਨ ਲਓ ਵੀ ਉਹਦਾ ਦਰਵਾਜ਼ਾ ਤੜਵਾਇਆ। ਜਦ ਦਰਵਾਜ਼ਾ ਤੇ ਤੋੜ ਕੇ ਦੇਖਿਆ ਤਾਂ ਅੰਦਰੋਂ ਉਹਦੀ ਮੰਨ ਲਓ ਵੀ ਉਹ ਡੈਥ ਹੋ ਚੁੱਕੀ ਸੀ।
ਬੱਚੇ ਕਿੱਡੇ ਕਿੱਡੇ ਸੀਗੇ ਜੀ ਇਹ?
ਇੱਕ 4 ਸਾਲ ਦਾ ਜੀ, ਇੱਕ 6 ਸਾਲ ਦਾ ਬੱਚਾ।
ਅੱਗੇ
ਦੋਨੇ ਹੀ ਕੁੜੀਆਂ ਨੇ ਜੀ।
ਅੱਗੇ ਕਿਸੇ ਨਾਲ ਤੁਸੀਂ ਦੇਖੀ ਹੋ ਬਾਹਰੇ ਆਉਂਦੀ ਜਾਂਦੀ ਜੀ ਮਤਲਬ?
ਨਹੀਂ, ਉਹ ਜੀ ਜ਼ਿਆਦਾ ਉਹ ਮੰਨ ਲਓ ਵੀ ਡਾਕਟਰੀ ਪੇਸ਼ਾ ਆਇਆ ਸੀ, ਜ਼ਿਆਦਾ ਉਹ ਕਿਸੇ ਨਾਲ ਗੱਲਬਾਤ ਨਹੀਂ ਕਰਦੀ ਸੀ। ਮੰਨ ਲਓ ਵੀ ਉਹਦੇ ਘਰ ਵਾਲਾ ਵੀ ਸੁਣਨ ਚ ਆਇਆ ਵੀ 2 ਸਾਲ ਹੋ ਗਏ ਉਹਦਾ ਕੋਈ ਕੇਸ ਕੂਸ ਵੀ ਇਹਦੇ ਨਾਲ ਚੱਲਦਾ, ਇਸ ਤਰ੍ਹਾਂ ਦਾ ਕੋਈ ਸੁਣਨ ਚ ਆਇਆ ਸੀ।
ਮਤਲਬ ਆਮ ਨਹੀਂ ਘਰੇ ਮਤਲਬ ਬਾਹਰ ਫਿਰਦੀ ਸੀ?
ਨਾ, ਆਮ ਨਹੀਂ, ਜ਼ਿਆਦਾ ਹੈੱਡਫੋਨ ਦਾ ਜ਼ਿਆਦਾ ਇਸਤੇਮਾਲ ਕਰਦੀ ਸੀ ਔਰ ਖਾਣ ਪੀਣ ਵਾਲੀਆਂ ਸੁਣਨ ਚ ਆਇਆ ਵੀ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਆਨਲਾਈਨ ਹੀ ਮੰਗਵਾਉਂਦੇ ਸੀ। ਪਰ ਮੇਰਾ ਇਹ ਸੁਣਨ ਚ ਆਇਆ ਵੀ ਕਹਿੰਦੇ ਹਜੇ ਤੱਕ ਘਰ 'ਚ ਸਿਲੰਡਰ ਜਾਂ ਸਟੋਵ ਵਗੈਰਾ ਕੁਝ ਨਹੀਂ ਹੈਗਾ ਵੀ ਆਨਲਾਈਨ ਹੀ, ਚਾਹ ਵਗੈਰਾ ਵੀ ਆਨਲਾਈਨ, ਪਾਣੀ ਵੀ ਆਨਲਾਈਨ ਹੀ ਮੰਗਵਾਉਂਦੇ।
ਪਤਾ ਨਹੀਂ ਜੀ, ਸਾਨੂੰ ਤਾਂ ਸਵੇਰੇ ਸਮੈਲ ਜੀ ਆਈ ਤੇ ਪਤਾ ਲੱਗਿਆ।
ਤੇ ਡੈੱਡ ਬੋਡੀ ਸੀ ਅੰਦਰ?
ਹਾਂ, ਡੈੱਡ ਬੋਡੀ।
ਕੌਣ ਸੀ ਲੇਡੀ, ਕੌਣ ਸੀ, ਜਾਣਦੇ ਹੋ?
ਨਹੀਂ ਜੀ, ਅਸੀਂ ਤਾਂ ਜਾਣਦੇ ਨਹੀਂ, ਇਹਨਾਂ ਡਾਕਟਰ ਕਹਿੰਦੇ ਨੇ ਕੋਈ।
ਕਿੰਨਾ ਟਾਈਮ ਤੋਂ ਰਹਿ ਰਹੇ ਸੀ?
ਇਹ 3-2.5 ਸਾਲ ਤੋਂ ਰਹਿੰਦੀ ਸੀ।
ਉਰੇ ਹੀ ਰਹਿ ਰਹੇ ਸੀ?
ਹਾਂਜੀ।
ਕੌਣ ਕੌਣ ਰਹਿੰਦੇ ਸੀ? ਇਕੱਲੇ ਹੀ ਰਹਿੰਦੇ ਸੀ ਬੱਚੇ?
ਇਹਨਾਂ ਦਾ ਹਸਬੈਂਡ ਕਲਕੱਤੇ ਚਲਾ ਗਿਆ ਸੀ ਜੀ, ਇਹ ਇਕੱਲੀ ਰਹਿੰਦੀ ਸੀ। ਇਹਨਾਂ ਦੇ ਬੱਚੇ ਨੇ ਦੋ। ਇਹਨਾਂ ਦਾ ਡਰਾਈਵਰ ਸੀ, ਗੱਡੀ ਡਰਾਈਵਰ।
ਬੱਚੇ ਅੰਦਰ ਹੀ ਸੀ ਫਿਰ?
ਹਾਂਜੀ।
3 ਦਿਨ ਬੱਚੇ ਅੰਦਰ।
ਪਤਾ ਕਿਵੇਂ ਲੱਗਿਆ ਫਿਰ ਇਹ?
ਸਵੇਰੇ ਸਮੈਲ ਤੋਂ ਆਉਣ ਤੋਂ ਫਿਰ ਅਸੀਂ ਹਾਂਜੀ, ਫਿਰ ਅਸੀਂ ਪ੍ਰਸ਼ਾਸਨ ਨੂੰ।
ਸਮੈਲ ਆਈ। ਵੈਸੇ ਇੱਥੇ ਹੋਰ ਵੀ ਰਹਿੰਦੇ ਸੀ ਕੋਈ ਅੰਦਰ?
ਹਾਂਜੀ ਹਾਂ, ਹੋਰ ਉਹਦੇ ਨਾਲ ਦੇ ਕਿਰਾਏ ਤੇ ਇੱਕ ਬੰਦਾ ਹੋਰ ਰਹਿੰਦਾ ਜੀ।
ਅੱਛਾ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਫਿਰ ਉਹਨਾਂ ਨੂੰ?
ਪਤਾ ਨਹੀਂ ਜੀ, ਦੇਖੋ।